ਪਲਾਟ 'ਚ ਸਾਡੇ ਤੋਂ ਕਿੱਥੇ ਰਹਿ ਜਾਂਦਾ? ਸਾਡੇ ਤਾਂ ਐਡੇ ਖੁੱਲੇ ਵਿਹੜੇ ਹੈਗੇ, ਅਸੀਂ ਤਾਂ ਉਹਨਾਂ 'ਚ ਟਰੈਕਟਰ ਮੁੜਦਾ ਸੌ ਕੁ ਪਲਾਟ 'ਚੋਂ ਤਾਂ ਕੋਈ ਕਾਰ ਵੀ ਨਹੀਂ ਮੁੜਨੀ ਹੈਗੀ, ਟਰੈਕਟਰ ਤਾਂ ਕਿੱਥੋਂ ਮੁੜਨਗੇ?
ਜਨਤਾ ਨੇ ਫਤਵਾ ਦਿੱਤਾ ਹੀ ਪੂਰਾ ਮਾਨ ਸਾਹਿਬ ਨੂੰ, ਉਹਨਾਂ ਦੀ ਇੱਜ਼ਤ ਰੱਖੀ ਜੀ ਸਰਕਾਰ ਬਣਾਉਣ 'ਚ, ਪਰ ਉਹਨਾਂ ਨੇ ਝਾੜੂ ਹੀ ਫੇਰਤਾ ਸਾਰੀ ਜਨਤਾ ਤੇ ਹੀ।
ਪਿਛਲੇ ਪੱਚੀ ਸਾਲਾਂ 'ਚ ਸਿਰਫ ਗਿਆਰਾਂ ਹਜ਼ਾਰ ਏਕੜ ਜ਼ਮੀਨ ਰਿਕੁਆਇਰ ਕੀਤੀ ਗਈ ਹੈ ਤੇ ਇਹ ਤੁਸੀਂ ਦੇਖ ਲਓ ਵੀ ਪੈਂਹਠ ਹਜ਼ਾਰ, ਉਹਦੇ 'ਚ ਵੀ ਕੀ ਆ ਵੀ ਕਿਸੇ ਨੂੰ ਕੁਝ ਦੇਣਾ ਨਹੀਂ। ਇਹ ਅੱਜ ਤੱਕ ਪਹਿਲੀ ਵਾਰੀ ਇਤਿਹਾਸ 'ਚ ਹੋਊਗਾ ਵੀ ਜੱਟ ਦੀ ਜ਼ਮੀਨ ਲੈ ਕੇ ਉਹਨੂੰ ਇੱਕ ਵੀ ਰੁਪਈਆ ਨਹੀਂ ਦੇਣਾ।
ਇਹਨਾਂ ਦੀਆਂ ਪੀਪੀਆਂ ਖਾਲੀ, ਜ਼ਮਾਨਤਾਂ ਜ਼ਬਤ ਹੋ ਜਾਂਦੀਆਂ। ਮੰਨ ਲਓ ਤੁਸੀਂ ਦੇਖੋ ਸਤਾਈ ਦੇ ਵਿੱਚ।
ਸਾਡੇ ਤਾਂ ਬਾਦਲ ਸਾਹਿਬ ਨੇ ਕਨੈਕਸ਼ਨ ਦਿੱਤੇ ਸੀਗੇ ਪਾਣੀਆਂ ਦੇ ਸਾਨੂੰ, ਤੇ ਜਿਹਦੇ ਨਾਲ ਅਸੀਂ ਹੁਣ ਮੁੜ ਕੇ ਆਪਦੀ ਖੇਤੀ ਕੰਨੀ ਜੁੜੇ ਸੀਗੇ। ਹੁਣ ਸਾਨੂੰ ਲੱਗਦਾ ਵੀ ਸਾਨੂੰ ਬਾਹਰ ਵਾਲਾ ਫੇਰ ਉਹੀ ਕਦਮ ਚੱਕਣਾ ਪਊਗਾ ਸਾਨੂੰ।
ਭੁੱਲ ਜਾਣ ਇਹ ਇਹੋ ਜਿਹੀ ਨੀਤੀ, ਨਾ ਅੱਜ ਪਾਸ ਹੋਵੇ ਨਾ ਕੱਲ ਨੂੰ ਕੰਪਲੀਟ ਹੋਵੇ।
ਗੱਲ ਕਰ, ਸਰਕਾਰ ਤਾਂ ਧੱਕੇ ਨਾਲ ਜ਼ਮੀਨਾਂ ਨੱਪਣ ਲੱਗ ਗਈ ਤੇ ਨੌਜਵਾਨਾਂ ਨੂੰ ਤਾਂ ਵਾਪਸ ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਕੇ ਦਿਹਾੜੀਆਂ ਹੀ ਕਰਨੀਆਂ ਪੈਣਗੀਆਂ।
ਪਲਾਟ ਹੀ ਜੱਟਾਂ ਨੇ ਪਲਾਟ ਕੀ ਕਰਨੇ ਆ? ਜਿਹੜੇ ਜ਼ਮੀਨ ਵਾਹੁਣ ਵਾਲੇ ਵਿਚਾਰੇ, ਮੰਨ ਲਓ ਉਹਨਾਂ ਪਲਾਟ ਕੀ ਕਰਨੇ? ਇਹ ਤਾਂ ਪਿੰਡਾਂ 'ਚ ਰਹਿਣ ਵਾਲੇ ਬੰਦੇ ਆ ਮੰਨ ਲਓ, ਠੀਕ ਹੈ ਨਾ? ਸਾਨੂੰ ਤਾਂ ਪਿੰਡਾਂ 'ਚ ਚਾਹੀਦੀ ਮੰਨ ਲਓ ਜ਼ਮੀਨ, ਪਿੰਡਾਂ 'ਚ ਜ਼ਮੀਨ ਦੇ ਦੇਣ ਮੰਨ ਲਓ ਬਣਾ ਕੇ। ਉਹ ਇਹਦੇ ਨਾਲ ਤਾਂ ਕੋਈ ਖੇਤੀ ਦੇ ਵਿੱਚ ਸੁਧਾਰ ਕਰਨ, ਕੋਈ ਚੰਗੀ ਖੇਤੀ ਦੀ ਤਕਨੀਕ ਲਿਆਉਣ, ਮੰਨ ਲਓ ਕਿਸਾਨਾਂ ਨੂੰ ਕੋਈ ਮਸ਼ੀਨਰੀ ਦੇਣ, ਮੰਨ ਲਓ ਕਮਾਈਨਾਂ ਦੇਣ, ਟਰੈਕਟਰ ਦੇਣ, ਕੋਈ ਇਹੋ ਜਿਹਾ ਸਾਧਨ ਦੇਣ, ਮੰਨ ਲਓ ਕਮਾਈ ਦਾ ਸਾਧਨ ਵਧੇ। ਤੇ ਨਹੀਂ ਤਾਂ ਬਹੁਤ ਬੁਰਾ ਹਾਲ ਆ ਜੀ। ਮੰਨ ਲਓ ਅਸੀਂ ਪਲਾਟ ਦਾ ਹੀ ਕਰਨੇ ਆ, ਸ਼ਹਿਰਾਂ 'ਚ ਸਾਡਾ ਮਹਾਨ ਹੀ ਹੈ ਨਹੀਂ, ਅਸੀਂ ਸ਼ਹਿਰਾਂ 'ਚ ਜਾ ਕੇ ਕਿੱਥੋਂ ਦੁੱਧ ਪੀ ਲਾਂਗੇ? ਮੰਨ ਲਓ ਪਿੰਡਾਂ 'ਚ ਤਾਂ ਹਰੇਕ ਕਿਸਾਨ ਨੇ ਪਸ਼ੂ ਰੱਖੇ ਦੋ ਦੋ ਘਰੇ, ਮੰਨ ਲਓ ਜ਼ਮੀਨ ਬਿਨਾਂ ਜੱਟ ਤਾਂ ਹੈ ਹੀ ਨਹੀਂ ਕੋਈ। ਮੰਨ ਲਓ ਜੀ ਜ਼ਮੀਨ ਬਿਨਾਂ ਕੀ ਕਰਾਂਗੇ? ਮੰਨ ਲਓ ਅਸੀਂ ਕਿਸਾਨ ਤਾਂ ਬਿਲਕੁਲ ਖਤਮ ਹੈ ਇਸ ਗੱਲ ਨਾਲ। ਬਹੁਤ ਵਿਰੋਧ ਆ ਜੀ। ਮੰਨ ਲਓ ਇਹ ਸਰਕਾਰ ਜਿਸ ਤਰ੍ਹਾਂ ਇਹਨਾਂ ਨੂੰ ਵੋਟਾਂ ਪਾਈਆਂ ਸੀ ਪਹਿਲਾਂ, ਉਹੀ ਇਹਨਾਂ ਦਾ ਹਾਲ ਹੋਣਾ। ਤੁਸੀਂ ਦੇਖੋ ਕੀ ਹਾਲ ਹੁੰਦਾ ਇਹਨਾਂ ਦਾ। ਇਹਨਾਂ ਦੀਆਂ ਪੀਪੀਆਂ ਖਾਲੀ, ਜ਼ਮਾਨਤਾਂ ਜ਼ਬਤ ਹੋ ਜਾਣਗੀਆਂ। ਮੰਨ ਲਓ ਤੁਸੀਂ ਦੇਖੋ ਸਤਾਈ ਦੇ ਵਿੱਚ।
ਸਾਡੇ ਫਸਲਾਂ ਹੀ ਨਾ ਹੋਣਗੀਆਂ ਤਾਂ ਫਿਰ ਸਾਡਾ ਬਣੂਗਾ ਕੀ? ਫੇਰ ਹੀ ਮੰਡੀ 'ਚ ਫਸਲਾਂ ਨਹੀਂ ਆਣਗੀਆਂ। ਜੇ ਸਾਡੀ ਜ਼ਮੀਨ ਹੀ ਐਕਵਾਇਰ ਕਰ ਲਈ, ਫਿਰ ਅਸੀਂ ਮੰਡੀ 'ਚ ਫਸਲਾਂ ਕਿੱਥੋਂ ਲੈ ਕੇ ਜਾਵਾਂਗੇ? ਮੰਡੀ ਨਾਲ ਨਾਲ ਸਾਡਾ ਆੜ੍ਹਤੀਆ ਖਤਮ ਹੋ ਜਾਊਗਾ ਜੀ, ਨਾਲੇ ਬਾਣੀਆਂ ਵਰਗ ਨਹੀਂ ਰਹਿਣਾ ਜੀ। ਇਹ ਇਕੱਲੇ ਜ਼ਿਮੀਂਦਾਰਾਂ ਵਾਸਤੇ ਨਹੀਂ, ਇਹ ਸਾਰੇ ਸ਼ਹਿਰ ਵਾਸਤੇ, ਸਾਰੇ ਪੰਜਾਬ ਦੇ ਵਾਸੀਆਂ ਵਾਸਤੇ ਬਹੁਤ ਧੱਕਾ ਹੋ ਰਿਹਾ ਹੈਗਾ। ਤੇ ਅਸੀਂ ਤਾਂ ਸਾਡੇ ਤਾਂ ਬਾਦਲ ਸਾਹਿਬ ਨੇ ਕਨੈਕਸ਼ਨ ਦਿੱਤੇ ਸੀਗੇ ਪਾਣੀਆਂ ਦੇ ਸਾਨੂੰ, ਤੇ ਜਿਹਦੇ ਨਾਲ ਅਸੀਂ ਹੁਣ ਮੁੜ ਕੇ ਆਪਦੀ ਖੇਤੀ ਕੰਨੀ ਜੁੜੇ ਸੀਗੇ। ਹੁਣ ਸਾਨੂੰ ਲੱਗਦਾ ਵੀ ਸਾਨੂੰ ਬਾਹਰ ਵਾਲਾ ਫੇਰ ਉਹੀ ਕਦਮ ਚੱਕਣਾ ਪਊਗਾ ਸਾਨੂੰ, ਬਾਹਰ ਨੂੰ ਹੀ ਉਹ ਬਚੂਗਾ ਜਾਂ ਉਰੋਂ ਦਾ ਤਾਂ ਸਾਨੂੰ ਕੁਝ ਬਚਣ ਨੂੰ ਰਿਹਾ ਨਹੀਂ ਗਾ ਜੀ। ਸਾਡੇ
ਇਹ ਤਾਂ ਕਹਿੰਦੇ ਪਲਾਟ ਦੇਵਾਂਗੇ, ਸ਼ੋਰੂਮ ਦੇਣਗੇ ਤੁਹਾਨੂੰ।
ਪਲਾਟ ਤਾਂ ਹੀ ਸਾਡੇ ਪਿੰਡ ਆ ਕੇ ਦੇਖੋ ਜੀ, ਸਾਡੇ ਤਾਂ ਆਪ ਹੀ ਕਿੱਲੇ ਕਿੱਲੇ ਚ ਕੋਠੀਆਂ ਘਰ ਪਾਏ ਹੋਏ ਆ ਜੀ। ਸਾਨੂੰ ਪਲਾਟਾਂ ਤੋਂ ਕੀ ਮੁੱਲ ਹੈ ਜੀ? ਕੰਮ ਤਾਂ ਐ ਸਾਡੀ ਇਨਕਮ ਹੋਵੇ, ਕੋਈ ਸੋਰਸ ਉਹਦਾ ਕੀ ਉਹ ਦੇਣ ਸਾਨੂੰ ਉਹਦਾ ਜਿਹਦਾ।
ਅਸੀਂ ਪਲਾਟ 'ਚ ਕਿੱਥੇ ਰਹਿ ਲਾਂਗੇ ਜੀ?
ਹਾਂ।
ਪਲਾਟ 'ਚ ਸਾਡੇ ਤੋਂ ਕਿੱਥੇ ਰਹਿ ਜਾਂਦਾ? ਸਾਡੇ ਤਾਂ ਐਡੇ ਖੁੱਲੇ ਵਿਹੜੇ ਹੈਗੇ, ਅਸੀਂ ਤਾਂ ਉਹਨਾਂ 'ਚ ਟਰੈਕਟਰ ਮੁੜਦਾ ਸੌ ਕੁ ਪਲਾਟ 'ਚੋਂ ਤਾਂ ਕੋਈ ਕਾਰ ਵੀ ਨਹੀਂ ਮੁੜਨੀ ਹੈਗੀ, ਟਰੈਕਟਰ ਤਾਂ ਕਿੱਥੋਂ ਮੁੜਨਗੇ? ਇੰਨਾ ਸੰਦ ਜਿਹੜਾ ਹੁੰਦਾ ਜੱਟ ਦੇ ਘਰ 'ਚ ਹੀ, ਕਿੱਥੇ ਮੁੜੂਗਾ? ਕੀ ਹੱਲ ਹੋਊ ਇਹਦਾ? ਇਹਦਾ ਬਹੁਤ ਜ਼ਿਆਦਾ ਧੱਕਾ ਕਰੀ ਜਾਂਦੇ ਆ। ਇਹ ਸਰਕਾਰ ਨੂੰ ਵਾਪਸ ਲੈਣੀ ਪੈਣਗੇ ਆਖਰ ਨੂੰ, ਜਦੋਂ ਮਰਜ਼ੀ ਲੈ ਲੇ, ਅੱਜ ਲੈ ਲੇ, ਸਵੇਰੇ ਲੈ ਲੇ।
ਸਾਡੇ ਬੱਚਿਆਂ ਨੂੰ ਗਵਰਨਮੈਂਟ ਰੁਜ਼ਗਾਰ ਤਾਂ ਦੇ ਨਹੀਂ ਰਹੀ, ਵਿਦੇਸ਼ਾਂ ਦੀਆਂ ਸਰਕਾਰਾਂ ਵੀ ਨਹੀਂ ਚੱਲ ਰਹੀਆਂ।
ਤੇ ਪਲਾਟਾਂ ਨਾਲ ਸਾਡਾ ਗੁਜ਼ਾਰਾ ਹੀ ਨਹੀਂ ਹੋਣਾ। ਜਿਹੜੀ ਸਾਡੀ ਖੇਤੀ ਕਰਦੇ ਸੀਗੇ, ਅਸੀਂ ਆਪਦਾ ਪਰਿਵਾਰ ਚਲਾਉਂਦੇ ਸੀਗੇ, ਫਸਲਬਾੜੀ ਕਰਦੇ ਸੀ, ਡੇਅਰੀ ਫਾਰਮ ਨਾਲ ਕਰਦੇ ਸੀਗੇ, ਉਹ ਸਾਰੀ ਚੀਜ਼ ਦਾ ਉਜਾੜਾ ਹੋ ਜਾਊਗਾ।
ਪਾਲਿਸੀ ਬਹੁਤ ਮਾੜੀ ਹੈ ਸਰਕਾਰ ਦੀ, ਇਹਦੇ ਨਾਲ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਭਾਰੀ ਹੋ ਜਾਣਾ ਹੈਗਾ, ਨਾਲੇ ਪੰਜਾਬ ਦੀ ਆਰਥਿਕਤਾ ਨੂੰ ਨੁਕਸਾਨ ਹੋ ਜਾਊਗਾ ਇਹਦੇ 'ਚ।
ਕੀ ਨੁਕਸਾਨ ਕੀ ਮੰਨਦੇ ਹੋ ਕਿਸਾਨਾਂ ਨੂੰ? ਕਹਿੰਦੇ ਕਹਿੰਦੇ ਪਲਾਟ ਵੀ ਦੇਣੇ ਆ, ਸ਼ੋਰੂਮ ਦੇਣੇ ਆ ਤੁਹਾਨੂੰ ਉੱਥੇ।
ਨਹੀਂ, ਪਲਾਟ ਦਾ ਦੇਣਾ ਜਿਹੜੇ ਅੱਜ ਉਹਨੂੰ ਕਿਸਾਨ ਦੀ ਲੋੜ ਹੈਗੀ, ਉਹਨੇ ਆਪਦੀ ਕੁੜੀ ਦਾ ਵਿਆਹ ਕਰਨਾ, ਉਹ ਕਿੱਥੋਂ ਲਊਗਾ ਪੈਸੇ? ਪਲਾਟ ਕਦੋਂ ਮਿਲਿਆ, ਕਦੋਂ ਵੇਚਿਆ ਉਹਨੇ? ਉਹਦੇ ਬੱਚੇ ਦੀ ਐਡਮਿਸ਼ਨ ਕਰਾਉਣੀ ਉਹਨੇ, ਪੜਾਉਣਾ ਹੈਗਾ, ਉਹ ਕਿੱਥੋਂ ਫੀਸਾਂ ਭਰੂਗਾ ਉਹਦੀਆਂ?
Bathinda ਸ਼ਹਿਰ ਦੇ ਵਿੱਚ ਤੁਸੀਂ ਝਾਤੀ ਮਾਰੋ, ਕਿੰਨੀਆਂ ਕਲੋਨੀਆਂ ਜਿਨ੍ਹਾਂ ਨੂੰ ਬਣੀਆਂ ਨੂੰ ਵੀਹ ਵੀਹ ਤੀਹ ਤੀਹ ਸਾਲ ਹੋ ਗਏ, ਹਜੇ ਤੱਕ ਉਹ ਪ੍ਰੋਪਰ ਡਿਵੈਲਪ ਨਹੀਂ ਹੋਈਆਂ। ਇਹ ਜਾ ਕੇ ਜੇ ਪੰਜਾਹ ਸਾਲਾਂ ਨੂੰ ਡਿਵੈਲਪ ਹੋਊ, ਠੀਕ ਹੈ, ਜਿਹਨੇ ਜ਼ਮੀਨ ਦਿੱਤੀ ਉਹਦੇ ਤਾਂ ਜਵਾਕ ਹੀ ਮਰ ਜਾਣਗੇ ਉਦੋਂ ਨੂੰ। ਉਹਨੂੰ ਕੀ ਫਾਇਦਾ ਹੋਇਆ ਇਸ ਗੱਲ ਦਾ? ਕਿੱਥੋਂ ਰੋਟੀ ਖਾਊਗਾ? ਅੱਜ ਜ਼ਮੀਨ ਦੇ ਵਿੱਚੋਂ ਮੰਨ ਲਓ ਵੀਹ ਕਿੱਲੇ ਪੈਲੀ ਹੈ ਜੀ, ਉਹ ਚੋਂ ਮੈਨੂੰ ਠੇਕਾ ਆ ਰਿਹਾ ਬਾਰਾਂ ਪੰਦਰਾਂ ਲੱਖ ਰੁਪਏ ਠੇਕਾ ਆ ਰਿਹਾ, ਮੇਰਾ ਰੋਜ਼ਗਾਰ ਚੱਲ ਰਿਹਾ, ਮੇਰੀ ਮੈਂ ਵਾਹੀ ਕਰ ਰਿਹਾ, ਉਹਦੇ ਵਿੱਚੋਂ ਮੈਨੂੰ ਪੈਸੇ ਆ ਰਹੇ ਆ, ਠੀਕ ਹੈ, ਉਹ ਮੈਂ ਕੀ ਖਾਊਂਗਾ ਜੀ?
ਕੀ ਲੱਗਦਾ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ?
ਬਿਲਕੁਲ ਵਾਪਸ ਲੈਣਾ ਚਾਹੀਦਾ ਜੀ।
ਜੇ
ਤੁਸੀਂ ਡਿਵੈਲਪਮੈਂਟ ਕਰਨੀ, ਹੁਣ ਮੇਰੀ ਗੱਲ ਸੁਣੋ, Bathinda ਜੀ ਇੱਥੋਂ ਲੈ ਕੇ ਆਪਣਾ ਅਨੂਪ ਨਗਰ ਤੋਂ ਸਾਰਾ ਪਰਾ ਕਵਰ ਕਰਤਾ। ਅਨੂਪ ਨਗਰ ਦੇ ਵਿੱਚ ਘਰ ਬਣੇ ਹੋਏ ਆ ਜਨਾਬ, ਉੱਥੇ ਘਰ ਬਣੇ ਹੋਏ ਆ, ਲੋਕ ਰਹਿ ਰਹੇ ਆ ਆਲਰੇਡੀ, ਉੱਥੇ ਕਾਲਜ ਹੈ, ਉਹਨਾਂ ਨੂੰ ਅਕਵਾਇਰ ਕਰਨ ਦਾ ਕੀ ਮਤਲਬ? ਗਾਂਹ ਏਮਜ਼ ਹਸਪਤਾਲ ਆ ਗਿਆ, ਉਹ ਲੋਕ ਰੋਟੀ ਖਾ ਰਹੇ ਆ ਜੀ, ਅਰਬਾਂ ਦੀ ਜ਼ਮੀਨ ਆ ਉਹ, ਇਹ ਉਹਨੂੰ ਲੁੱਟ ਕੇ ਲੈ ਜਾਣਾ ਚਾਹੁੰਦੇ ਆ। ਇਹ ਤਾਂ ਲੋਟੂ ਟੋਲਾ ਹੋ ਗਿਆ ਜੀ, ਇਹਦੇ ਵਿੱਚ ਕੋਈ ਉਹ ਵਿਕਾਸ ਕੁਛ ਨਹੀਂ। ਵਿਕਾਸ ਇੱਕ ਨਾਲੀ ਤਾਂ ਇਹਨਾਂ ਤੋਂ ਬਣੀ ਨਹੀਂ, ਕਾਹਦਾ ਵਿਕਾਸ ਕਰਨਗੇ?
ਵੀਰ ਜੀ ਨਹੀਂ, ਕੋਈ ਵਿਕਾਸ ਨਹੀਂਗਾ। ਅੱਜ ਇੱਥੇ ਇੰਨੀ ਦੁਨੀਆ ਇਕੱਠੀ ਹੋਈ ਹੈ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਸੱਦੇ ਤੇ, ਉਹ ਇੰਨੀ ਦੁਨੀਆ ਕੋਈ ਪਾਗਲ ਨਹੀਂ ਵੀਰ ਜੀ। ਜੇ ਉਹਨਾਂ ਨੂੰ ਫਾਇਦੇ ਨਹੀਂ ਦਿਸੇ ਤਾਂ ਹੀ ਇਕੱਠ ਹੋਇਆ ਜੀ, ਇੰਨਾ ਰਿਕਾਰਡ ਤੋੜ ਇਕੱਠ ਹੋਇਆ। ਕੋਈ ਇਸ ਦਾ ਫਾਇਦਾ ਨਹੀਂਗਾ। ਸਾਰੀ ਜਨਤਾ ਲੈਂਡ ਪੂਲਿੰਗ ਦਾ ਵਿਰੋਧ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ 'ਚ ਜਗ੍ਹਾ ਜਗ੍ਹਾ ਧਰਨੇ ਲੱਗ ਰਹੇ ਆ ਜੀ। ਕੋਈ ਪੰਜਾਬ ਦੀ ਜਨਤਾ ਪਾਗਲ ਤਾਂ ਹੈ ਨਹੀਂ। ਉਹਨਾਂ ਨੇ ਮਾਨ ਸਾਹਿਬ ਨੂੰ ਬਾਨਵੇਂ ਐਮਐਲਏ ਦਿੱਤੇ ਆ ਜੀ। ਜਨਤਾ ਨੇ ਫਤਵਾ ਦਿੱਤਾ ਹੀ ਪੂਰਾ ਮਾਨ ਸਾਹਿਬ ਨੂੰ, ਉਹਨਾਂ ਦੀ ਇੱਜ਼ਤ ਰੱਖੀ ਜੀ ਸਰਕਾਰ ਬਣਾਉਣ 'ਚ, ਪਰ ਉਹਨਾਂ ਨੇ ਝਾੜੂ ਹੀ ਫੇਰਤਾ ਸਾਰੀ ਜਨਤਾ ਤੇ ਹੀ। ਕਾਹਦੇ ਫਾਇਦੇ ਆ? ਅਕਸਰ ਆਪਾਂ ਪਲਾਟ ਵੇਚਦੇ ਆ ਵੀਰ ਜੀ, ਕੋਈ ਵੀ ਆ, ਅਗਲਾ ਸੋਚਦਾ ਹੈ, ਹੁਣ ਸਾਡੇ ਉਧਰ ਏਮਜ ਦੇ ਨਾਲ ਜ਼ਮੀਨ ਆਈ, ਵੀਹ ਕਰੋੜ ਦਾ ਰੇਟ ਹੈ, ਇਹ ਕਹਿੰਦੇ ਤੁਸੀਂ ਪਲਾਟ ਲੈ ਲਓ, ਕਿਵੇਂ ਗੱਡੀ ਚੱਲੂਗੀ?
ਇਹ ਲੈਂਡ ਪੂਲਿੰਗ ਦੀ ਸਕੀਮ ਨਹੀਂ, ਲੈਂਡ ਲੂਟਿੰਗ ਦੀ ਸਕੀਮ ਆ, ਕਿਉਂਕਿ ਦਿੱਲੀ ਦੇ ਵਿੱਚ ਜਿਹੜੇ ਵੱਡੇ ਕਲੋਨਰਸ ਆ, ਉਹ ਆ ਕੇ ਉਹਨਾਂ ਨੂੰ ਜ਼ਮੀਨ ਦੇ ਕੇ ਫੰਡ ਇਕੱਠਾ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਇੱਕ ਪੰਜਾਬ ਦੀ ਬਹੁਤ ਹੀ ਉਪਜਾਊ ਧਰਤੀ ਹੈ, ਉਹਦੇ ਵਿੱਚੋਂ ਪੰਤਾਲੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਇੱਕ ਰਿਹਾਇਸ਼ੀ ਵਾਸਤੇ ਕਰਨੀ, ਕਿਉਂਕਿ ਸਰਕਾਰਾਂ ਐਕਵਾਇਰ ਕਰਦੀਆਂ ਆਈਆਂ, ਬਹੁਤ ਥੋੜੀ ਐਕਵਾਇਰ ਜ਼ਮੀਨਾਂ ਕਰਦੀਆਂ ਸੀ, ਉਹ ਵੀ ਡਿਵੈਲਪਮੈਂਟ ਵਾਸਤੇ, ਕੋਈ ਇੰਡਸਟਰੀ ਵਾਸਤੇ, ਕੋਈ ਥਰਮਲ ਵਾਸਤੇ, ਉੱਥੋਂ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਸੀਗਾ। ਇਹ ਜਿਹੜੀ ਜਗ੍ਹਾ ਐਕਵਾਇਰ ਕਰ ਰਹੇ ਆ, ਇਹ ਤਾਂ ਸਿਰਫ ਸਿਰਫ ਰਿਹਾਇਸ਼ੀ ਮਕਾਨਾਂ ਵਾਸਤੇ ਆ, ਕੋਈ ਇਹਦੇ ਵਿੱਚ ਡਿਵੈਲਪਮੈਂਟ ਨਹੀਂ ਹੋਣੀ। ਜਿਵੇਂ ਆਪਾਂ ਤੁਸੀਂ ਵੇਖੋ ਕਿ ਚੰਡੀਗੜ੍ਹ ਬਣੇ ਨੂੰ ਪਚੱਤਰ ਸਾਲ ਹੋ ਗਏ, ਡਿਵੈਲਪਮੈਂਟ ਹਜੇ ਉੱਥੇ ਨਹੀਂ ਪੂਰੀ ਹੋਈ, ਤੇ ਇਹਨਾਂ ਨੇ ਇੱਥੋਂ ਲੁੱਟ ਕੇ ਪੈਸਾ ਇਕੱਠਾ ਕਰਕੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾਣਾ। ਜਿਵੇਂ ਪਿਛਲੇ ਸਮਿਆਂ ਦੇ ਵਿੱਚ ਆਪਾਂ ਸੁਣਦੇ ਹਾਂ ਪੁਰਾਤਨ ਇਤਿਹਾਸ ਦੇ ਵਿੱਚ ਕਿ ਅਹਿਮਦ ਸ਼ਾਹ ਅਬਦਾਲੀ ਆਇਆ ਸੀਗਾ ਤੇ ਉਹ ਦਿੱਲੀ ਨੂੰ ਲੁੱਟ ਕੇ ਲੈ ਗਿਆ, ਇਸੇ ਤਰ੍ਹਾਂ ਜਿਹੜੇ ਦਿੱਲੀ ਦੇ ਲੁਟੇਰੇ ਆ, ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਜਾਣਾ।
ਜਿਹੜਾ ਅੱਜ ਕੱਲ੍ਹ ਦੇਖ ਰਹੇ ਹਾਂ ਆਪਾਂ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਹੈ, ਤੁਸੀਂ ਦੇਖੋ ਵੀ ਜ਼ਮੀਨਾਂ, ਜਿਵੇਂ ਪਹਿਲਾਂ ਕਿਹਾ ਵੀ ਸਰਕਾਰਾਂ ਡਿਵੈਲਪਮੈਂਟ ਲਈ ਜ਼ਮੀਨਾਂ ਰਿਕਵਰ ਕਰਦੀਆਂ ਹੁੰਦੀਆਂ, ਪਿਛਲੇ ਪੱਚੀ ਸਾਲਾਂ 'ਚ, ਅੱਜ ਸੁਖਬੀਰ ਸਿੰਘ ਬਾਦਲ ਜੀ ਬੋਲ ਕੇ ਗਏ ਵੀ ਪਿਛਲੇ ਪੱਚੀ ਸਾਲਾਂ 'ਚ ਸਿਰਫ ਗਿਆਰਾਂ ਹਜ਼ਾਰ ਏਕੜ ਜ਼ਮੀਨ ਰਿਕਵਾਇਰ ਕੀਤੀ ਗਈ ਹੈ, ਤੇ ਇਹ ਤੁਸੀਂ ਦੇਖ ਲਓ ਵੀ ਪੈਂਹਠ ਹਜ਼ਾਰ, ਉਹਦੇ 'ਚ ਵੀ ਕੀ ਆ ਵੀ ਕਿਸੇ ਨੂੰ ਕੁਝ ਦੇਣਾ ਨਹੀਂ। ਇਹ ਅੱਜ ਤੱਕ ਪਹਿਲੀ ਵਾਰੀ ਇਤਿਹਾਸ 'ਚ ਹੋਊਗਾ ਵੀ ਜੱਟ ਦੀ ਜ਼ਮੀਨ ਲੈ ਕੇ ਉਹਨੂੰ ਇੱਕ ਵੀ ਰੁਪਈਆ ਨਹੀਂ ਦੇਣਾ। ਸੋ ਨੌਜਵਾਨ ਕਿੱਥੇ ਆਪਣਾ ਵਿਦੇਸ਼ ਤੋਂ ਛੱਡ ਕੇ ਵੀ ਪੰਜਾਬ ਮੁੜਦੇ ਸੀ ਵੀ ਅਸੀਂ ਆਪਦਾ ਕਿੱਤੇ ਨਾਲ ਜੁੜਾਂਗੇ, ਖੇਤੀਬਾੜੀ ਕਰਾਂਗੇ। ਗੱਲ ਕਰ ਸਰਕਾਰ ਤਾਂ ਧੱਕੇ ਨਾਲ ਜ਼ਮੀਨਾਂ ਨੱਪਣ ਲੱਗ ਗਈ ਤੇ ਨੌਜਵਾਨਾਂ ਨੂੰ ਤਾਂ ਵਾਪਸ ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਕੇ ਦਿਹਾੜੀਆਂ ਹੀ ਕਰਨੀਆਂ ਪੈਣਗੀਆਂ। ਕਿਤੇ ਉਹਨਾਂ ਨੂੰ ਆਏਂ ਸੀ ਵੀ ਅਸੀਂ ਜਾ ਕੇ ਆਪਦੇ ਸੂਬੇ 'ਚ ਮਿਹਨਤ ਕਰਾਂਗੇ, ਸੂਬੇ ਨੂੰ ਅੱਗੇ ਲੈ ਕੇ ਜਾਵਾਂਗੇ। ਗੱਲ ਕਰ ਜੋ ਮੌਜੂਦਾ ਸਰਕਾਰ ਹੈ, ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੀ ਧੱਕੇਸ਼ਾਹੀ ਤੇ ਉਤਰੀ ਹੋਈ ਹੈ।
ਮੈਂ ਕਹਿੰਦਾ ਇੰਨੇ ਤਤਪਰ ਹੈ ਲੋਕ, ਇੰਨੇ ਉਤਾਵਲੇ ਆ ਇਹ ਇਹਨਾਂ ਦੇ ਛਿੱਤਰ ਮਾਰਨ ਲਈ, ਜੁੱਤੀਆਂ ਮਾਰਨ ਲਈ ਕਿ ਪੰਜਾਬ ਦੇ ਵਿੱਚ ਕਿਉਂ ਤੁਸੀਂ ਆਪਣੀ ਦੁਕਾਨ ਦੇ ਮੂਹਰੇ ਕਿਸੇ ਨੂੰ ਰੇਹੜੀ ਲਾਉਣ ਦਿਓਗੇ, ਕਿਸੇ ਨੂੰ ਇੱਟ ਰੱਖਣ ਦਿਓਗੇ? ਕੋਈ ਅਸੀਂ ਜੱਟ ਕਿਸੇ ਨੂੰ ਵੱਟ ਤੇ ਪੈਰ ਨਹੀਂ ਰੱਖਣ ਦਿੰਦੇ, ਤੇ ਇਹਨਾਂ ਨੂੰ ਇਹ ਆ ਕਿ ਸਾਰੀ ਦੀਆਂ ਸਾਰੀਆਂ ਜ਼ਮੀਨਾਂ ਹੀ ਅਸੀਂ ਹੜੱਪ ਲਈਏ। ਭੁੱਲ ਜਾਣ ਇਹ ਇਹੋ ਜਿਹੀ ਨੀਤੀ ਨਾ ਅੱਜ ਪਾਸ ਹੋਵੇ ਨਾ ਕੱਲ੍ਹ ਨੂੰ ਕੰਪਲੀਟ ਹੋਵੇ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਕਿਸਾਨਾਂ ਦੀ ਹੱਕ ਦੇ ਵਿੱਚ ਖੜਨ ਵਾਲੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਅੱਗੇ ਹੋ ਕੇ ਇਸ ਗੱਲ ਦਾ ਵਿਰੋਧ ਕੀਤਾ ਤੇ ਲਾਮਬੰਦੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਜਾ ਕੇ ਧਰਨੇ ਲਾਏ ਤੇ ਪ੍ਰਚਾਰ ਕੀਤਾ ਕਿ ਇਹਨਾਂ ਲੋਟੂ ਸਰਕਾਰ ਦੇ, aam aadmi party ਦੇ ਦਲਾਲਾਂ ਨੂੰ, ਦਿੱਲੀ ਦੇ ਦਲਾਲਾਂ ਨੂੰ ਇੱਥੋਂ ਕੱਢੋ ਤੇ ਪੰਜਾਬ ਨੂੰ ਬਚਾਓ। ਉਹੀ ਬਚਾਉਣ ਵਾਸਤੇ ਅੱਜ ਵੱਡੀ ਗਿਣਤੀ ਦੇ ਵਿੱਚ, ਸਾਡੀ ਉਮੀਦ ਤੋਂ ਕਿਤੇ ਜ਼ਿਆਦਾ ਪੰਦਰਾਂ ਹਜ਼ਾਰ ਦੀ ਗਿਣਤੀ ਦੇ ਵਿੱਚ ਬੜੇ ਆਰਾਮ ਦੇ ਨਾਲ ਹੀ ਲੋਕ ਇੱਥੇ ਆਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਆਏ। ਸਾਡੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਕਲਿਆਣ ਹੈ, ਉਹਨਾਂ ਦੇ ਮਾਮੂਲੀ ਜਿਹੇ ਸੁਨੇਹੇ ਤੇ ਲੋਕ ਬੱਸਾਂ ਭਰ ਭਰ ਕੇ ਲੈ ਕੇ ਆਏ।